ਦੋ ਬੰਦੇ ਅੰਦਰ ਬਹਾ ਕੇ ਉਸ ਕਮਰੇ ਦੇ ਵਿੱਚ, ਤੇ ਡਰਾਈਵਰ ਕਹਿੰਦਾ ਵੀ ਮੈਂ ਆਉਣਾ, 2 ਮਿੰਟ ਰੁਕ ਜਾਓ ਤੇ ਤੁਸੀਂ ਇੱਥੇ ਬੈਠੋ। ਉਹਨਾਂ ਬੰਦਿਆਂ ਨੇ ਜ਼ਬਰਦਸਤੀ ਮੇਰੇ ਕੱਪੜੇ ਉਤਾਰੇ। ਅੰਦਰ ਉਹਨਾਂ ਨੇ ਬਲੈਕਮੇਲ ਕਰਕੇ ਜਨਾਨੀ ਸੱਦ ਕੇ ਮੈਨੂੰ ਬਲੈਕਮੇਲ ਕੀਤਾ, ਮਤਲਬ ਕਿ ਇੱਥੇ ਪੈਸੇ ਦਿੱਤੇ ਸਾਧ ਕੇ ਥਾਣੇ ਫੜਾਏ ਵੀ। 14 ਜਾਣੇ ਸੀ, 6 ਬੁੜੀਆਂ ਸੀ, 8-10 ਬੰਦੇ ਸੀਗੇ। ਕਾਲ ਕੀਤੀ ਵੀ ਜਿਹੜੇ ਉਹ ਬੰਦੇ ਆ, ਉਹ ਨੋ ਨਿਹਾਲ ਦੇ ਰਿਸ਼ਤੇਦਾਰ, ਇਹਦੀ ਮਾਮੇ ਦੀ ਨੂੰਹ ਆ ਉਹ ਜਿਹੜੀ ਲੇਡੀ ਆ, ਵੀ ਇਹ ਬੰਦੇ ਆ ਕਰਤੂਤਾਂ ਤੇ ਘਟੀਆ ਹਰਕਤਾਂ ਕਰਦੇ ਆ। GaganSidhu ਪੱਤਰਕਾਰ, ਮੇਰੀ ਭੈਣ ਵਿਚਾਰੀ, ਉਹ ਸਭ ਤੋਂ ਧੜਕ ਕੁੜੀ ਜਿਹੜੀ ਇਹਨਾਂ ਦੀਆਂ ਚੋਰੀਆਂ ਤੇ ਇਹਨਾਂ ਦੇ ਬਲੈਕਮੇਲਰਾਂ ਨੂੰ ਜ਼ਾਹਰ ਕਰ ਰਹੀ ਆ, ਇਹਨਾਂ ਨੇ ਉਹਦੀ ਫੋਟੋ ਲਾ ਕੇ ਕੱਲ ਪਰਸੋਂ ਫੇਰ ਕਿਸੇ ਲੰਡੂ ਗਰੁੱਪ ਤੇ ਪਾਤੀ, ਫੇਕ ਆਈਡੀਆਂ ਬਣਾ ਕੇ। ਸਾਰੇ ਇੰਨੇ ਮਰਦ ਨਹੀਂ ਹੈਗੇ ਇਹ ਵੀ ਜਿਹੜੇ ਸਾਹਮਣੇ ਆ ਕੇ ਇਹ ਮੁਕਾਬਲਾ ਕਰ ਸਕਣ, ਕਿਸੇ ਨਾਲ ਲੜ ਸਕਣ। ਇਹ ਜਿਹੜੇ ਜਨਾਨੇ ਟਾਈਪ ਦੇ ਬੰਦੇ ਆ, ਜਿਨ੍ਹਾਂ ਨੂੰ ਲੱਖਾ ਸਿਧਾਣਾ ਕਹਿੰਦਾ ਟੈਂਪੂ, ਟੈਂਪੂ ਟਾਈਪ ਦੇ ਬੰਦੇ ਆ ਇਹ। ਜਿਹੜੇ ਬਲੈਕਮੇਲਰ ਨੋ ਨਿਹਾਲ ਇੱਕ ਆਪਣੇ ਆਪ ਨੂੰ ਭਾਰਤੀ ਨੌਜਵਾਨ ਸਭਾ ਵਾਲਾ ਦੱਸਦਾ ਹੈ, ਤੇ ਇੱਕ ਜਿਹੜਾ ਹੈਗਾ ਰਜਿੰਦਰ ਕਾਮਰੇਡ ਆਪਣੇ ਆਪ ਨੂੰ ਲੋਕਾਂ ਦਾ ਹਿਤੈਸ਼ੀ ਦੱਸਦਾ ਤੇ ਜਥੇਬੰਦੀ ਕਹਿੰਦਾ ਮੈਂ ਕਿਸਾਨ ਹੱਕੀ ਬੰਦਾ, ਪਰ ਕਿਸਾਨ ਵਿਰੋਧੀ ਤੇ ਬਲੈਕਮੇਲਰ ਹੈ ਸਿਰੇ ਦੇ। ਇਹਨਾਂ ਨੇ ਕੀ ਕੀਤਾ, ਮੇਰੀ ਮੈਂ ਮਿੱਟੀ ਵਾਲੀ ਮਸ਼ੀਨ ਵਾਸਤੇ ਇਹਨਾਂ ਨੇ ਆਪ ਹੀ ਡਰਾਈਵਰ ਫਿੱਟ ਕਰਕੇ ਨਾਲ ਇੱਕ ਦਿਨ ਵਾਸਤੇ ਇੱਥੇ ਮਿਸ਼ਰੀ ਵਾਲੇ ਚੱਲਦੀ ਸੀਗੀ। ਇਹਨਾਂ ਨੇ ਉੱਥੇ ਦੂਸਰੇ ਦਿਨ ਡਰਾਈਵਰ ਨੂੰ ਘਰੇ ਬਹਾ ਕੇ, ਦੋ ਬੰਦੇ ਅੰਦਰ ਬਹਾ ਕੇ ਉਸ ਕਮਰੇ ਦੇ ਵਿੱਚ, ਤੇ ਡਰਾਈਵਰ ਕਹਿੰਦਾ ਵੀ ਮੈਂ ਆਉਣਾ, 2 ਮਿੰਟ ਰੁਕ ਜਾਓ ਤੇ ਤੁਸੀਂ ਇੱਥੇ ਬੈਠੋ। ਉਹਨਾਂ ਬੰਦਿਆਂ ਨੇ ਜ਼ਬਰਦਸਤੀ ਮੇਰੇ ਕੱਪੜੇ ਉਤਾਰੇ ਤੇ ਮੈਨੂੰ ਬਲੈਕਮੇਲ ਕੀਤਾ। ਮੈਂ ਉਹਨੂੰ ਹੱਸ ਕੇ ਇਹ ਗੱਲ ਕਿਹਾ, ਖੁਸ਼ ਹੋ ਕੇ, ਇਹ ਦੱਸੋ ਜਿਹੜਾ ਬੰਦਾ ਇਸ ਤਰ੍ਹਾਂ ਦਾ ਉਹ ਬਾਹਰ ਡਾਊਗਾ, ਅੰਦਰੋਂ ਕੁੰਡੀ ਲਾਊ ਜੇ ਬੰਦਾ ਗਲਤ ਹੋਊਗਾ ਤਾਂ। ਅੰਦਰ ਉਹਨਾਂ ਨੇ ਬਲੈਕਮੇਲ ਕਰਕੇ ਜਨਾਨੀ ਸੱਦ ਕੇ ਮੈਨੂੰ ਬਲੈਕਮੇਲ ਕੀਤਾ। ਇਹ ਬਲੈਕਮੇਲਰ ਵਾਰ-ਵਾਰ ਮੈਨੂੰ ਵਰਤਦੇ ਰਹੇ। ਉਹ ਬਲੈਕਮੇਲਰਾਂ ਨੂੰ ਮਤਲਬ ਕਿ ਇੱਥੇ ਪੈਸੇ ਦਿੱਤੇ ਸਾਧ ਕੇ ਥਾਣੇ ਫੜਾਏ ਵੀ। ਹਰਿੰਦਰ ਏਐਸਆਈ ਦੀ ਕਰਤੂਤ ਨਾਲ ਉਹ ਤੋਂ ਚਿੱਟਾ ਫੜਨੇ ਕਰਕੇ ਇਹ ਸਾਰੇ ਸਾਜ਼ਬਾਜ਼ ਹੋ ਕੇ ਪੁਲਿਸ ਇਹਨਾਂ ਤੇ ਕਾਰਵਾਈ ਨਹੀਂ ਕਰਦੀ, ਇਹਨਾਂ ਨਾਲ ਮਿਲੀ ਹੋਈ ਉਲਟਾ। ਹਰਿੰਦਰ ਮਿਲਿਆ ਸੀ ਇਹਨਾਂ ਨਾਲ, ਇਸ ਕਰਕੇ ਕੋਈ ਕਾਰਵਾਈ ਨਹੀਂ ਹੋਈ। ਸਾਡੇ ਸਾਰੇ ਪਿੰਡ ਦੇ ਸਾਈਨ ਬਲੈਕਮੇਲਰਾਂ ਨੇ। 14 ਜਾਣੇ ਸੀ, 6 ਬੁੜੀਆਂ ਸੀ, 8-10 ਬੰਦੇ ਸੀਗੇ। ਜਿਹੜੇ ਦੋ ਅੰਦਰ ਸੀ, ਇੱਕ ਰਾਜੂ ਤੇ ਇੱਕ ਹੋਰ ਸੀ ਮੋਟਾ ਜਿਹਾ, ਉਹਦਾ ਮੈਂ ਨਾਂ ਨਹੀਂ ਜਾਣਦਾਗਾ। ਆਹ ਬਾਅਦ ਵਿੱਚ ਇਹਨਾਂ ਦੇ ਕਿਸੇ ਲਾਗ ਡਾਟ ਵਾਲੇ ਰਿਸ਼ਤੇਦਾਰ ਨੇ ਨਾਂ ਲਿਖਾਏ ਆ। ਜਿਹੜਾ ਨੋ ਨਿਹਾਲ ਆ, ਇਹਦਾ ਕੋਈ ਰਿਸ਼ਤੇਦਾਰ ਸੀਗਾ, ਉਹਨੇ ਕਿਤੇ ਕਿਸੇ ਬੰਦੇ ਨੂੰ ਫਿਰੋਜ਼ਪੁਰ ਦੇ ਨੂੰ ਕਾਲ ਕੀਤੀ ਵੀ ਜਿਹੜੇ ਉਹ ਬੰਦੇ ਆ, ਉਹ ਨੋ ਨਿਹਾਲ ਦੇ ਰਿਸ਼ਤੇਦਾਰ, ਇਹਦੀ ਮਾਮੇ ਦੀ ਨੂੰਹ ਆ ਉਹ ਜਿਹੜੀ ਲੇਡੀ ਆ। ਸਾਨੂੰ ਪਤਾ ਲੱਗਿਆ ਬਾਅਦ ਵਿੱਚ ਦਰਖਾਸਤ ਦੇਣ ਤੋਂ ਬਾਅਦ ਚ ਵੀ ਇਹ ਬੰਦੇ ਆ ਕਰਤੂਤਾਂ ਤੇ ਘਟੀਆ ਹਰਕਤਾਂ ਕਰਦੇ ਆ। ਤੇ 12 ਮਾਰਚ ਨੂੰ, 12 ਨੂੰ ਗਮਦੂਰ ਚੰਦਭਾਨ ਦੇ ਹੱਕ 'ਚ ਧਰਨਾ ਲੱਗਣਾ ਸੀ ਤੇ ਮੈਂ ਇੰਟਰਵਿਊ ਦਿੱਤੀ ਸੀ ਉਦੋਂ ਪਹਿਲਾਂ 2 ਦਿਨ। ਤੇ ਇਹਨਾਂ ਨੇ ਗਮਦੂਰ ਉਹ ਇੱਕ ਇਹਨਾਂ ਦਾ ਕੋਈ ਰਾਜਨੀਤਿਕ ਮੋਰਚਾ ਉਤਲਾ ਗਰੁੱਪ ਆ, ਉਹਦੇ 'ਚ ਪਾਤੀ, ਵਾਇਰਲ ਕਰਤੀ। ਉਦੋਂ ਉਹ ਸਾਨੂੰ ਉੱਤੇ ਉਹਦੇ ਨਾਲ ਗਰੁੱਪ ਦੇ ਵਿੱਚ ਹੋਰ ਜੁੜੇ ਸੀਗੇ ਭੁਪਿੰਦਰ ਹੋਣੀ, ਉਹਨਾਂ ਨੇ ਸਾਨੂੰ ਦੱਸਤਾ ਵੀ ਆਹ ਗੱਲ ਹੋ ਗਈ।
ਅਸੀਂ ਕਿਹਾ ਕੋਈ ਗੱਲ ਨਹੀਂ, ਚੱਲੀ ਜਾਣ ਦਿਓ। ਉਦੋਂ ਬਾਅਦ ਇਹਨਾਂ ਨੇ 30 ਮਾਰਚ ਨੂੰ ਫਿਰ ਹੁਣ ਗਗਨਦੀਪ ਸਿੱਧੂ ਪੱਤਰਕਾਰ, ਮੇਰੀ ਭੈਣ ਵਿਚਾਰੀ, ਉਹ ਸਭ ਤੋਂ ਧੜਕ ਕੁੜੀ ਜਿਹੜੀ ਇਹਨਾਂ ਦੀਆਂ ਚੋਰੀਆਂ ਤੇ ਇਹਨਾਂ ਦੇ ਬਲੈਕਮੇਲਰਾਂ ਨੂੰ ਜ਼ਾਹਰ ਕਰ ਰਹੀ ਆ, ਇਹਨਾਂ ਨੇ ਉਹਦੀ ਫੋਟੋ ਲਾ ਕੇ ਕੱਲ੍ਹ ਪਰਸੋਂ ਫੇਰ ਕਿਸੇ ਲੰਡੂ ਗਰੁੱਪ ਤੇ ਪਾਤੀ, ਫੇਕ ਆਈਡੀਆਂ ਬਣਾ ਕੇ। ਸਾਰੇ ਇੰਨੇ ਮਰਦ ਨਹੀਂ ਹੈਗੇ ਇਹ ਵੀ ਜਿਹੜੇ ਸਾਹਮਣੇ ਆ ਕੇ ਇਹ ਮੁਕਾਬਲਾ ਕਰ ਸਕਣ, ਕਿਸੇ ਨਾਲ ਲੜ ਸਕਣ। ਇਹ ਜਿਹੜੇ ਜਨਾਨੇ ਟਾਈਪ ਦੇ ਬੰਦੇ ਆ, ਜਿਨ੍ਹਾਂ ਨੂੰ ਲੱਖਾ ਸਿਧਾਣਾ ਕਹਿੰਦਾ ਟੈਂਪੂ, ਟੈਂਪੂ ਟਾਈਪ ਦੇ ਬੰਦੇ ਆ, ਇਹ ਗੁੱਝੀਆਂ ਸ਼ਰਾਰਤਾਂ ਕਰਦੇ ਆ। ਤੇ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ, ਇਹਨਾਂ ਟੈਂਪੂਆਂ ਨੂੰ ਜ਼ਿਆਦਾ ਨੱਥ ਪਾਈ ਜਾਵੇ ਤੇ ਨਹੀਂ ਇਹਨਾਂ ਦਾ ਰੱਸਾ ਲਾਇਆ ਜਾਵੇ ਖੁੱਲ੍ਹ ਕੇ ਮੈਦਾਨ ਦੇ ਵਿੱਚ, ਜਿਹਦੇ ਨਾਲ ਮਰਜ਼ੀ ਖੇਡਣ ਇਹ। ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ, ਪ੍ਰਸ਼ਾਸਨ ਸੁੱਤਾ ਪਿਆ, ਪਤਾ ਨਹੀਂ ਕਿਹਨਾਂ ਤੋਂ ਡਰਦਾ। ਐਸਐਸਪੀ ਫਰੀਦਕੋਟ ਨੂੰ, ਸਾਈਬਰ ਸੈੱਲ ਨੂੰ ਤੀਜੀ ਦਰਖਾਸਤ ਆ ਮੇਰੀ ਇਹ ਹੁਣ, ਜਿਹੜੀ ਕੋਈ ਸੁਣਵਾਈ ਨਹੀਂ ਹੋਈ ਹਾਲੇ ਤੱਕ। ਦੋ ਆਹ ਦਰਖਾਸਤ ਹੋ ਗਈ, ਆਹ ਦਰਖਾਸਤ ਹੋ ਗਈ, ਤੇ ਆਹ ਤਾਂ ਉਹੀ ਫੋਟੋ ਕਾਪੀ ਹੈ। ਆਹ ਦਰਖਾਸਤ ਹੋ ਗਈ ਤੀਜੀ, ਤੇ ਆਹ ਮੇਰੀਆਂ ਮੇਲਾਂ ਕੀਤੀਆਂ ਹੋਈਆਂ, ਪਾਈਆਂ ਹੋਈਆਂ ਜਿਹੜੀਆਂ, ਇਹ ਦਰਖਾਸਤਾਂ ਹੋ ਗਈਆਂ। ਜੇਕਰ ਇਹਨਾਂ ਦੀ ਸੁਣਵਾਈ ਨਾ ਹੋਈ, ਪਿੰਡਾਂ ਵਾਲੇ ਲੋਕਾਂ ਨੂੰ ਮੈਂ ਕਹਿਣਾ, ਇਹਨਾਂ ਨੂੰ ਜੁੱਤੀ ਖਿੱਚ ਲਓ। ਸਭ ਤੋਂ ਘਟੀਆ ਤੇ ਗੰਦੇ ਆਂਡੇ ਇਹ ਬੰਦੇ ਆ। ਇਹ ਜਿਹੜਾ ਕੋਈ ਸੱਚ ਦੀ ਆਵਾਜ਼ ਉਠਾਉਂਦਾ, ਉਹ ਦੱਬਣੀ ਚਾਹੁੰਦਾ, ਆਵਾਜ਼ ਦੱਬਦੇ ਆ। ਤੇ ਇਹ ਬਲੈਕਮੇਲ ਹਰ ਕਿਸੇ ਨੂੰ ਕਰਦੇ ਆ, ਖਾਲੇ ਪਹੀਆਂ, ਨਸ਼ੇ ਪ੍ਰਮੋਟ ਕਰਦੇ ਆ, ਗੋਲੀਆਂ, ਗੱਪੇ, ਹਰ ਚੀਜ਼ ਦਾ ਇਹਨਾਂ ਨੇ, ਮਤਲਬ ਕਿ ਕੋਈ ਚੋਰ ਆ, ਉਹਨੂੰ ਪ੍ਰਮੋਟ ਕਰਨਾ, ਮੋਟਰ ਲਾਹੁਣ ਵਾਲਾ ਕੋਈ ਵੀ ਆ, ਇਹਨਾਂ ਦਾ ਆ ਕੇ ਪਿੰਡ 'ਚੋਂ ਸਾਡੇ ਜਿਹੜਾ ਚੰਗਾ ਮੀਡੀਆ, ਚੰਗਾ ਮੀਡੀਆ ਆਵੇ, ਜਿਹੜਾ ਇਹਨਾਂ ਨਾਲ ਚਾਰ ਕੁ ਝੁਰਲੂਆਂ ਵਾਲੇ ਰਲੇ ਆ, ਉਹ ਨਾ ਆਉਣ ਤੇ ਆ ਕੇ ਇਹਨਾਂ ਦਾ ਸਾਡੇ ਪਿੰਡ 'ਚੋਂ ਜਾਂਚ ਕਰੇ ਵੀ ਇਹਨਾਂ ਦਾ ਕੀ ਕਿਰਦਾਰ ਆ ਤੇ ਸਾਡਾ ਕੀ ਆ। ਤੇ ਸਾਰੇ ਭਰਾਵਾਂ ਨੂੰ ਇਹ ਮੈਂ ਬੇਨਤੀ ਕਰਦਾ, ਮੈਂ ਆਪਦੇ ਪੇਜ ਤੇ ਪਾਉਣ ਲੱਗਾ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।